ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲਦੇ ਹੀ ਲੀਡਰਾਂ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਹਾਹਾਕਾਰ ਮਚ ਗਈ ਵੀ ਬਿਕਰਮ ਮਜੀਠੀਆ ਨੂੰ ਜ਼ਮਾਨਤ ਜਿਹੜੀ ਮਿਲੀ ਆ। ਇਹ ਹੁਣ ਹਰਪਾਲ ਚੀਮਾ ਦਾ ਕਹਿਣਾ, ਇੱਕ ਪਾਸੇ ਦਾ ਬਿਆਨ ਉਹਨਾਂ ਦਾ ਸੁਣਾਵਾਂਗੇ, ਵੀਡੀਓ ਦੋ ਸੁਣਾਵਾਂਗੇ, ਦੋਨੇ ਧਮਾਕੇਦਾਰ ਆ। ਇੱਕ ਪਾਸੇ ਅਰਸ਼ਦੀਪ ਕਲੇਰ ਜਿਹੜੇ ਇਹਨਾਂ ਦੇ ਵਕੀਲ ਆ, ਇਹਨਾਂ ਨੇ ਵੀ ਇੱਕ ਕਈ ਗੱਲਾਂ ਦੇ ਖੁਲਾਸੇ ਕਰ ਦਿੱਤੇ ਗਏ ਆ ਵੀ ਜਿਹੜੀ ਇਹ 1000 ਏਕੜ ਜ਼ਮੀਨ ਕਹਿੰਦੇ ਸੀ ਵੀ ਹਿਮਾਚਲ ਦੇ ਵਿੱਚ ਆ ਜੀ, ਹੋਰ ਵੀ ਦੋਸ਼ ਲੱਗਦੇ ਆ 540 ਕਰੋੜ ਦੇ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਦੇ ਦੋਸ਼ ਲੱਗਦੇ ਆ, ਸਭ ਇਹ ਝੂਠੇ ਆ। ਤੇ ਇੱਕ ਪਾਸੇ ਡੇਰਾ ਮੁਖੀ ਬਿਆਸ ਵਾਲੇ ਜਿਹੜੇ ਉਹ ਵੀ ਪਹੁੰਚ ਜਾਂਦੇ ਆ ਬਿਕਰਮ ਮਜੀਠੀਆ ਨੂੰ, ਅੱਜ ਹੀ ਉਹਨਾਂ ਦੀ ਮੁਲਾਕਾਤ ਸੀ ਤੇ ਅੱਜ ਹੀ ਉਹਨੂੰ ਜ਼ਮਾਨਤ ਮਿਲ ਜਾਂਦੀ ਆ, ਪਰ ਲੇਕਿਨ ਹਾਲੇ ਤੱਕ ਬਾਹਰ ਨਹੀਂ ਆਏ। ਤੇ ਇੱਕ ਪਾਸੇ ਸਵਾਲ ਨਾਲ ਹੋਰ ਖੜੇ ਹੋ ਜਾਂਦੇ ਆ ਆਮ ਆਦਮੀ ਪਾਰਟੀ ਜੋ ਹਰਪਾਲ ਚੀਮਾ, ਉਹਨਾਂ ਦੀ ਵੀਡੀਓ ਸੁਣਾਵਾਂਗੇ। ਉਹਨਾਂ ਦਾ ਕਹਿਣਾ ਇਹ ਆ ਵੀ ਜ਼ਮਾਨਤ ਮਿਲ ਜਾਣਾ ਇਹਦਾ ਮਤਲਬ ਇਹ ਨਹੀਂ ਵੀ ਉਹ ਬਿਲਕੁਲ ਬਾਹਰ ਆ ਗਏ, ਬਰੀ ਹੋ ਗਏ, ਪਰ ਉਹਨਾਂ ਤੇ ਕੇਸ ਹਾਲੇ ਤੱਕ ਜਾਰੀ ਆ। ਤਾਂ ਹੁਣ ਹੋ ਸਕਦਾ ਵੀ ਅੱਗੇ ਇਹਨਾਂ ਦੀਆਂ ਮੁਸੀਬਤਾਂ ਬਦਲ ਸਕਦੀਆਂ ਜਾਂ ਕਿ ਨਹੀਂ ਵੀ ਬਦਲ ਸਕਦੇ, ਉਹ ਫੈਸਲਾ ਅਦਾਲਤ ਨੇ ਕਰਨਾ। ਤੇ ਹੁਣ ਪਹਿਲੀ ਤਾਂ ਆਪਾਂ ਗੱਲ ਸੁਣਾਵਾਂਗੇ ਬਿਕਰਮ ਮਜੀਠੀਆ ਦੇ ਜਿਹੜੇ ਵਕੀਲ ਆ ਅਰਸ਼ਦੀਪ ਕਲੇਰ, ਇਹਨਾਂ ਨੇ ਹੁਣ ਸਾਬਿਤ ਕਰਤਾ ਵੀ ਜਿਹੜਾ ਬਿਕਰਮ ਮਜੀਠੀਆ ਨਿਰਦੋਸ਼ ਆ। ਤੇ ਇੱਕ ਪਾਸੇ ਡੇਰਾ ਮੁਖੀ ਬਾਬਾ ਜਿਹੜੇ ਕੀ ਤਾਂ ਉਹਨਾਂ ਬੰਨੀਓ ਗੁਰਵਿੰਦਰ ਸਿੰਘ ਢਿੱਲੋਂ ਬੰਨੀਓ ਕਿਹਾ ਜਾਂਦਾ, ਅੱਜ ਹੀ ਉਹਨਾਂ ਦੀ ਮੁਲਾਕਾਤ ਹੁੰਦੀ ਆ। ਪੱਤਰਕਾਰ ਜਦੋਂ ਬਾਹਰ ਆਉਂਦੇ ਆ ਤਾਂ ਸਵਾਲ ਪੁੱਛਦੇ ਆ ਉਹਨਾਂ ਨੂੰ ਵੀ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਕਿਵੇਂ ਆ ਤੇ ਤੁਹਾਡੀ ਕੀ ਗੱਲਬਾਤ ਹੋਈ ਆ ਬਾਹਰ ਆਉਣ ਬਾਰੇ, ਤਾਂ ਜਿਹੜੇ ਉਹਦੇ ਤੇ ਦੋਸ਼ ਲੱਗਿਆ ਡਰੱਗ ਦੇ ਜਾਂ ਕੋਈ ਨਸ਼ੇ ਦੇ, ਇਹ ਤੁਸੀਂ ਦੱਸੋ, ਵੈਰੀਫਾਈ ਕਰੋ ਇਸ ਗੱਲ ਦਾ ਵੀ ਉਹ ਸੱਚ ਹੈ ਜਾਂ ਝੂਠ ਆ। ਪਹਿਲਾਂ ਤਾਂ ਉਹਨਾਂ ਨੇ ਪੱਤਰਕਾਰਾਂ ਨੂੰ ਇਹ ਕਹਿਤਾ ਵੀ ਇਹ ਸਭ ਹੀ ਝੂਠ ਆ ਜਿੰਨੇ ਵੀ ਦੋਸ਼ ਲੱਗੇ ਆ ਬਿਕਰਮ ਮਜੀਠੀਆ। ਤਾਂ ਇਹ ਪੱਤਰਕਾਰਾਂ ਨੇ ਬਈ ਉਹ ਵੀਡੀਓ ਅਸੀਂ ਵੀ ਦੇਖੀ ਆ, ਕੁਝ ਕੁ ਮਿੰਟਾਂ ਦੀ ਆ, ਤਾਂ ਉਹ ਅਸੀਂ ਵੀਡੀਓ ਪਹਿਲਾਂ ਮੈਂ ਅਗਲੀ ਵੀਡੀਓ 'ਚ ਵੀ ਅਪਲੋਡ ਕਰਤੀ ਆ। ਪਰ ਹੁਣ ਅਗਲਾ ਬਿਆਨ ਅਰਸ਼ਦੀਪ ਕਲੇਰ ਦਾ ਗਾ ਵੀ ਜਿਹੜੀ ਇਹ ਸਰਕਾਰ ਕਹਿੰਦੀ ਸੀ ਅਸੀਂ ਸਾਬਤ ਕਰ ਦਾਂਗੇ ਕੋਰਟ ਦੇ ਵਿੱਚ ਵੀ ਵਿਜੀਲੈਂਸ ਬੰਨੀ ਜਦੋਂ ਚੱਕਿਆ ਜਾਂਦਾ 540 ਕਰੋੜ ਦੇ ਦੋਸ਼ ਲੱਗਦੇ ਆ, ਹਿਮਾਚਲ 'ਚ 1000 ਏਕੜ ਜ਼ਮੀਨ ਆ, ਤਾਂ ਹੋਰ ਕੰਪਨੀਆਂ ਨੂੰ ਲੈ ਕੇ ਪ੍ਰਾਪਰਟੀ ਬਣਾਈ, ਇੱਥੇ ਬਣਾ ਲਈ ਜੀ, ਉੱਥੇ ਬਣਾ ਲਈ, ਇਹ ਸਾਬਤ ਕਰੋ ਵੀ ਇਹ ਤੁਸੀਂ ਹੈਗੇ ਆ ਸੱਚੀ। ਤਾਂ ਇਸ ਗੱਲਾਂ ਨੂੰ ਲੈ ਕੇ ਪਹਿਲਾਂ ਆਪਾਂ ਵਕੀਲ ਦਾ ਬਿਆਨ ਕੀ ਆ ਇਹ ਸੁਣਾ ਦਈਏ, ਫਿਰ ਅਗਲਾ ਬਿਆਨ ਆਪਾਂ ਅਰਸ਼ਦੀਪ ਕਲੇਰ, ਜੋ ਅਰਸ਼ਦੀਪ ਕਲੇਰ ਇਹਨਾਂ ਦੇ ਵਕੀਲ ਆ, ਜੋ ਇਹਦਾ ਬਿਆਨ ਸੁਣਾ ਕੇ ਅਗਲਾ ਬਿਆਨ ਆਪਾਂ ਹਰਪਾਲ ਚੀਮੇ ਦਾ ਸੁਣਾਵਾਂਗੇ।
ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦਰਜ ਕੀਤਾ ਸੀ। ਅੱਜ ਉਹਦੇ ਚ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦੇ ਦਿੱਤੀ। ਇੱਕ ਗੱਲ ਬੜੇ ਸਪਸ਼ਟ ਤੌਰ ਤੇ ਸਾਹਮਣੇ ਆ ਗਈ ਹੈ ਕਿ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਝੂਠ ਦਾ ਮਹਿਲ ਬਣਾਇਆ ਸੀ ਤੇ ਝੂਠ ਦੇ ਮਹਿਲ ਅਦਾਲਤਾਂ ਦੇ ਵਿੱਚ ਨਹੀਂ ਟਿਕਦੇ। ਹੁਣ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕਿੱਥੇ ਗਿਆ 1000 ਏਕੜ? ਅੱਜ ਸੁਪਰੀਮ ਕੋਰਟ 'ਚ ਤਾਂ ਤੁਸੀਂ ਦੱਸਿਆ ਨਹੀਂ। ਜਿਸ 1000 ਏਕੜ ਦੀ ਹਿਮਾਚਲ 'ਚ ਗੱਲ ਹੋਈ, ਜਿਹੜੀਆਂ ਹਜ਼ਾਰਾਂ ਕਰੋੜ ਦੀਆਂ ਕੰਪਨੀਆਂ ਦੀਆਂ ਗੱਲਾਂ ਹੋਈਆਂ, ਉਹ ਸੁਪਰੀਮ ਕੋਰਟ ਦੇ ਵਿੱਚ ਸਬੂਤ ਇਹ ਸਰਕਾਰ ਪੇਸ਼ ਨਹੀਂ ਕਰ ਸਕੀ। ਸੋ ਅੱਜ ਚਿੱਟੇ ਦਿਨ ਵਾਂਗੂ ਜਿਹੜਾ ਸੱਚ ਹੈ ਉਹ ਜਿੱਤਿਆ ਹੈ। ਤੇ ਇਸ ਜੁਡੀਸ਼ੀਅਲ ਆਰਡਰ ਨੇ।
ਇੱਕ ਗੱਲ ਸਾਬਤ ਕਰਤੀ ਹੈ ਕਿ ਸਰਕਾਰਾਂ ਸੰਵਿਧਾਨ ਨੂੰ ਛਿੱਕੇ ਤੇ ਟੰਗਣ ਲਈ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ, ਪਰ ਅਦਾਲਤਾਂ ਦੇ ਵਿੱਚ ਇਨਸਾਫ ਹੁੰਦਾ, ਕਿਉਂਕਿ ਅਦਾਲਤਾਂ ਦੇ ਵਿੱਚ ਸੱਚ ਚੱਲਦਾ, ਅਦਾਲਤਾਂ ਦੇ ਵਿੱਚ ਸਬੂਤ ਚੱਲਦੇ ਨੇ, ਜਿਹੜੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਕੋਲੇ ਨਹੀਂ ਸੀ। ਤੇ ਅੱਜ ਸਰਕਾਰ ਦੀ ਜਵਾਬਦੇਹੀ ਬਹੁਤ ਵੱਡੀ ਤੈਅ ਹੋ ਗਈ ਹੈ ਕਿ ਦੋ ਝੂਠੇ ਮੁਕੱਦਮੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡਿਫੈਂਡ ਕੀਤੇ। ਪਹਿਲਾਂ ਝੂਠਾ ਡਰੱਗ ਦਾ ਕੇਸ, ਜਿਹਦੇ 'ਚ 4.5 ਸਾਲ ਚਲਾਨ ਕਾਰਗੁਜ਼ਾਰੀਆਂ ਦੇ ਖਿਲਾਫ ਬੋਲਦੇ ਨੇ, ਉਹਦੇ ਕਰਕੇ ਝੂਠੇ ਮੁਕੱਦਮੇ ਦਰਜ ਕੀਤੇ ਗਏ ਸੀ, ਪਰ ਅਦਾਲਤ ਨੇ ਇਨਸਾਫ ਕੀਤਾ, ਸੰਵਿਧਾਨ ਦੀ ਇੱਕ ਵਾਰ ਫੇਰ ਜਿੱਤ ਹੋਈ ਔਰ ਪੰਜਾਬ ਦੀ ਸਰਕਾਰ ਨੂੰ ਅਦਾਲਤਾਂ ਦੇ ਵਿੱਚ ਇੱਕ ਵਾਰ ਫੇਰ ਮੂੰਹ ਦੀ ਖਾਣੀ।
ਹਾਂਜੀ, ਇਹ ਅਰਸ਼ਦੀਪ ਕਲੇਰ ਸੀ ਜਿਨ੍ਹਾਂ ਵੱਲੋਂ ਕਹਿਣਾ ਵੀ ਜਿਹੜਾ ਕਿ ਹੁਣ ਬਿਕਰਮ ਮਜੀਠੀਆ ਦੇ ਦੋਸ਼ ਲੱਗਦੇ ਆ ਇੱਕ ਪਾਸੇ ਡਰੱਗ ਦੇ ਤੇ ਪ੍ਰਾਪਰਟੀ ਨੂੰ ਲੈ ਕੇ ਹਿਮਾਚਲ 'ਚ 1000 ਏਕੜ, ਇਹ ਸਭ ਹੀ ਝੂਠੇ ਸਾਬਤ ਹੋ ਗਏ। ਤਾਂ ਹੁਣ ਬਈ ਅਗਲੀ ਵੀਡੀਓ ਆਪਾਂ ਸੁਣਾਵਾਂਗੇ ਜੋ ਹਰਪਾਲ ਚੀਮਾ, ਉਹਨਾਂ ਦਾ ਕੀ ਕਹਿਣਾ। ਇਹ ਤਾਂ ਹੁਣ ਅਰਸ਼ਦੀਪ ਜੋ ਇਹਨਾਂ ਦੇ ਵਕੀਲ ਆ, ਉਹਨਾਂ ਨੇ ਤਾਂ ਸਿੱਧੇ ਸ਼ਬਦਾਂ 'ਚ ਕਹਿਤਾ ਵੀ ਇਹ ਸਰਕਾਰ ਇੱਕ ਝੂਠਾ ਫਸਾ ਰਹੀ ਸੀ, ਕਿਉਂਕਿ ਇਹ ਦੋਸ਼ ਸਾਬਤ ਨਹੀਂ ਕਰ ਸਕੇ। ਤਾਂ ਹੁਣ ਜਿਵੇਂ ਇਨਸਾਫ ਅਦਾਲਤ ਨੇ ਦੇਣਾ ਹੁੰਦਾ, ਤਾਂ ਪੂਰੀ ਆਪਣੇ ਬੰਨੀਓਂ ਵੈਰੀਫਾਈ ਅਸੀਂ ਇਹ ਗੱਲ ਕਰ ਲਈ ਵੀ ਵਾਕਈ ਉਹ ਨਿਰਦੋਸ਼ ਆ। ਤੇ ਅਗਲਾ ਬਿਆਨ ਹਰਪਾਲ ਚੀਮੇ ਦਾ ਕੀ ਕਹਿਣਾ, ਤਾਂ ਉਹਨਾਂ ਦਾ ਵੀ ਸੁਣਾਉਣੇ ਆ।
मुझे तो आपके जरिए पता लगा कि बेल मिली है, तो बेल मिलना is not a Scott free हो गए हैं या उनकी कोई एक्विटल हो गई है। बेल मिलना ना मिलना ये चलता रहता है, पर लेकिन हमारे पास पुख्ता सबूत है। जब हम वो सबूत अदालत में पेश करेंगे तो उनको जरूर कन्विक्शन होगी।
और जो डेरा के जो मुखिया हैं, वो भी उनके साथ मिल के आए थे नाभा जेल में। उन्होंने ये भी कहा कि ये जो भी आरोप है, ये गलत है। इसको किस तरह से देखते हैं?
देखिए, देखिए, जो डेरा मुखी जी मिलके आए हैं तो उनका उनके साथ फैमिली का कोई रिलेशन है, फैमिली के रिश्तेदार है, इसी के तहत वो रिश्तेदारी के तहत मिलके आए हैं, क्योंकि वो तो एक धार्मिक गुरु है।
उसके बाद उनको बेल मिलना। सुप्रीम कोर्ट के द्वारा जो मजीठिया जी उनको ड्रग के केस में किया।
देखिए, मुझे तो आपके जरिए पता लगा कि बेल मिली है, तो बेल मिलना is not a कि स्कॉट फ्री हो गए हैं या उनकी कोई एक्विटल हो गई है। बेल मिलना ना मिलना ये चलता रहता है, पर लेकिन हमारे पास पुख्ता सबूत है। जब हम वो सबूत अदालत में पेश
ਹਾਂਜੀ, ਇਹ ਹਰਪਾਲ ਚੀਮਾ ਜੋ ਕਿ ਬਈ ਆਮ ਆਦਮੀ ਪਾਰਟੀ ਦੇ ਵਰਕਰ, ਤਾਂ ਹੁਣ ਇਹਨਾਂ ਦਾ ਬਿਆਨ ਇਹ ਸੀ ਵੀ ਜਿਹੜਾ ਕਿ ਇੱਕ ਪਾਸੇ ਇਹ ਬੇਲ ਮਿਲੀ ਆ, ਬਿਲਕੁਲ ਬਰੀ ਨਹੀਂ ਹੋਏ, ਸਾਡੇ ਕੋਲੇ ਇਹੋ ਸਬੂਤ ਪਏ ਆ, ਹਜੇ ਅਸੀਂ ਕੋਰਟ 'ਚ ਪੇਸ਼ ਕਰਨੇ ਆ, ਉਹ ਬਾਕੀ ਆ। ਤਾਂ ਹੁਣ ਇਹ ਸਬੂਤ ਕਿਹੜੇ ਆ? ਹੁਣ ਲੋਕ ਕਮੈਂਟ ਇਹੀ ਕਰਨਗੇ ਵੀ ਇਹ ਵੀ ਤੁਸੀਂ ਦੱਸ ਹੀ ਦਿੰਦੇ, ਫਿਰ ਪੇਸ਼ ਕਿਉਂ ਨਹੀਂ ਕਰੇ? ਲੋਕਾਂ ਨੂੰ ਤਾਂ ਇਹ ਜੋ ਇਹ ਸਵਾਲ ਇਹੀ ਕਰਨਗੇ, ਕਮੈਂਟ ਵੀ ਇਹੀ ਕਰਨਗੇ ਵੀ ਜੀ ਇਹ ਫਿਰ ਸਬੂਤ ਪੇਸ਼ ਕਿਉਂ ਨਹੀਂ ਕਰ ਰਹੇ ਜੇ ਹੈਗੇ ਆ ਤਾਂ, ਹਨਾ। ਤਾਂ ਇਹ ਗੱਲਾਂ ਨੂੰ ਲੈ ਕੇ ਹੁਣ ਇਹ ਲੀਡਰ ਹੈਗੇ ਬਈ ਆਪਸ ਵਿੱਚ ਮਾਮਲਾ ਇਹਨਾਂ ਦਾ ਜਿਹੜਾ ਉਹ ਆਪਾਂ ਜਾਣਦੇ ਹੀ, ਲੀਡਰ ਇੱਕ ਦੂਜੇ ਨਾਲੋਂ ਤਾਂ ਚੱਲ ਇਹ ਸਵਾਲ ਕਰਦੇ ਹੁੰਦੇ ਆ, ਪਰ ਲੇਕਿਨ ਪੂਰੀ ਗੱਲਬਾਤ ਹੁਣ ਪੰਜਾਬ ਦੇ ਸਾਡੇ ਲੋਕ ਦੱਸਣਗੇ ਵੀ ਤੁਹਾਡਾ ਇਸ ਮਸਲੇ ਬਾਰੇ ਜਿਹੜੀ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲੀ ਆ, ਵੀ ਇਹ ਮਾਮਲਾ ਤੁਹਾਨੂੰ ਕਿਵੇਂ ਲੱਗਦਾ, ਵੀ ਵਾਕਈ ਉਹ ਸਹੀ ਸੀ ਜਾਂ ਕਿਤੇ ਸਰਕਾਰ ਗਲਤ ਸੀ? ਇਹ ਤੁਸੀਂ ਆਪਣੇ ਫੈਸਲਾ ਕਰਨਾ, ਜਨਤਾ ਜਨਾਰਦਨ ਹੁੰਦੀ ਆ। ਤਾਂ ਤੁਸੀਂ ਆਪਣੇ ਕਮੈਂਟ ਜ਼ਰੂਰ ਕਰੋ ਵੀ ਇਸ ਬਿਕਰਮ ਮਜੀਠੀਆ ਦੀ ਜ਼ਮਾਨਤ ਬਾਰੇ ਤੇ ਜਿਹੜੇ ਇਹਨਾਂ ਦੇ ਹਰਪਾਲ ਚੀਮਾ ਦੇ ਬਿਆਨ ਆ, ਇਹਨਾਂ ਦੇ ਬਿਆਨਾਂ ਬਾਰੇ ਤੁਹਾਡਾ ਕੀ ਕਹਿਣਾ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।